ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel Kuchh Dil Diyan Galan 'ਚ, ਜਿੱਥੇ ਅਸੀਂ ਹਰ ਹਫ਼ਤੇ ਪੰਜਾਬ ਦੀ ਸੱਚਾਈ, ਸਿਤਾਰਿਆਂ ਦੇ ਰਾਜ, ਉਹ ਗੱਲਾਂ ਲੈ ਕੇ ਆਉਂਦੇ ਹਾਂ ਜਿਹੜੀਆਂ ਅਜੇ ਤੱਕ ਕਿਸੇ ਨੇ ਖੋਲ੍ਹੀਆਂ ਨਹੀਂ। ਅੱਜ ਦੀ ਵੀਡੀਓ ਥੋੜੀ ਭਾਰੀ ਹੈ, ਕਿਉਂਕਿ ਅਸੀਂ ਗੱਲ ਕਰਨ ਜਾ ਰਹੇ ਹਾਂ ਉਸ ਸ਼ਖਸ ਦੀ ਜਿਸ ਦੀ ਆਵਾਜ਼ ਨਾਲ ਪੰਜਾਬ ਦਾ ਹਰ ਨੌਜਵਾਨ ਜੁੜਿਆ ਹੋਇਆ ਸੀ। ਉਹ ਨਾਂ ਹੈ ਰਾਜਵੀਰ ਜਵੰਦਾ। ਉਸ ਦੀ ਅਚਾਨਕ ਮੌਤ ਨੇ ਸਾਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ। ਕਿਸੇ ਨੇ ਕਿਹਾ ਇਹ ਹਾਦਸਾ ਸੀ, ਕਿਸੇ ਨੇ ਕਿਹਾ ਨਹੀਂ, ਇਹ ਇੱਕ ਪਲਾਨ ਕੀਤਾ ਕਤਲ ਹੈ। ਹੁਣ ਜੋ ਨਵੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ, ਉਹ ਸਿਰਫ ਅਟਕਲਾਂ ਨਹੀਂ, ਸੱਚਾਈ ਦੇ ਬੂਹੇ ਵੀ ਖਟਕਾ ਰਹੀਆਂ ਨੇ। ਚਲੋ ਦੋਸਤੋ, ਅੱਜ ਅਸੀਂ ਇੱਕ ਇੱਕ ਕਰਕੇ ਖੋਲ੍ਹਦੇ ਹਾਂ ਰਾਜਵੀਰ ਜਵੰਦੇ ਦੇ ਮੌਤ ਦੀਆਂ ਪਰਤਾਂ। ਘਟਨਾ ਤੋਂ ਸਿਰਫ 2 ਦਿਨ ਪਹਿਲਾਂ ਰਾਜਵੀਰ ਨੇ ਆਪਣੇ ਆਫਲਾਈਨ ਪੇਜ ਤੇ ਇੱਕ ਰਾਈਡ ਦੀ ਵੀਡੀਓ ਸਾਂਝੀ ਕੀਤੀ ਸੀ। ਉਹ ਹਮੇਸ਼ਾ ਆਪਣੀ ਬਾਈਕ ਤੇ ਕੈਮਰਾ ਲਗਾ ਕੇ ਰਾਈਡ ਕਰਦਾ ਸੀ, ਜੋ ਹਰ ਪਲ ਦੀ ਰਿਕਾਰਡਿੰਗ ਕਰਦਾ ਸੀ। ਪਰ ਉਸ ਦਿਨ, ਜਿਸ ਦਿਨ ਹਾਦਸਾ ਹੋਇਆ, ਕੈਮਰਾ ਬੰਦ ਸੀ। ਹੁਣ ਸਵਾਲ ਇਹ ਹੈ, ਇੱਕ ਐਸਾ ਰਾਈਡਰ ਜੋ ਹਰ ਪਲ ਕੈਮਰਾ ਔਨ ਰੱਖਦਾ ਸੀ, ਉਸ ਦਿਨ ਕੈਮਰਾ ਬੰਦ ਕਿਉਂ ਸੀ? ਕੀ ਇਹ ਸਿਰਫ ਇੱਕ ਇਤਫਾਕ ਸੀ ਜਾਂ ਕਿਸੇ ਨੇ ਜਾਣਬੁੱਝ ਕੇ ਕੈਮਰੇ ਨੂੰ ਬੰਦ ਕਰਵਾਇਆ ਸੀ? ਤੇ ਸਿਰਫ ਰਾਜਵੀਰ ਹੀ ਨਹੀਂ, ਉਸ ਦੇ ਨਾਲ ਹੋਰ 4-5 ਸਾਥੀ ਵੀ ਸਨ ਜਿਨ੍ਹਾਂ ਨੇ ਹੈਲਮਟਾਂ ਤੇ ਕੈਮਰੇ ਲੱਗੇ ਹੋਏ ਸਨ। ਪਰ ਹਾਦਸੇ ਦੇ ਬਾਅਦ ਸਾਰੇ ਕਿੱਥੇ ਗਾਇਬ ਹੋ ਗਏ? ਨਾ ਕੋਈ ਵੀਡੀਓ, ਨਾ ਕੋਈ ਸਟੇਟਮੈਂਟ, ਸਿਰਫ ਚੁੱਪੀ। ਉਸ ਸਮੇਂ ਜਦੋਂ ਰਾਜਵੀਰ ਜ਼ਮੀਨ ਤੇ ਪਿਆ ਸਹਾਰਾ ਲੱਭ ਰਿਹਾ ਸੀ, ਉਸਦੇ ਦੋਸਤ ਕਿੱਥੇ ਸਨ? ਕਿਸੇ ਨੇ ਪਹਿਲੀ ਮਦਦ ਕਿਉਂ ਨਾ ਦਿੱਤੀ? ਨਾ ਕਿਸੇ ਨੇ ਲਾਈਵ ਆਇਆ, ਨਾ ਕਿਸੇ ਨੇ ਹਾਦਸੇ ਬਾਰੇ ਕੋਈ ਜ਼ਿਕਰ ਕੀਤਾ। ਕੀ ਇਹ ਚੁੱਪੀ ਕਿਸੇ ਡਰ ਕਰਕੇ ਸੀ ਜਾਂ ਕਿਸੇ ਦਬਾਅ ਕਰਕੇ? ਦੂਜੀ ਗੱਲ, ਉਹ ਬਲੈਰੋ ਗੱਡੀ ਜਿਸ ਦੀ ਟੱਕਰ ਨਾਲ ਸਭ ਕੁਝ ਖਤਮ ਹੋ ਗਿਆ, ਉਹ ਕਿੱਥੇ ਗਈ? ਨਾ ਕੋਈ ਫੁਟੇਜ, ਨਾ ਕੋਈ ਤਸਵੀਰ। ਅਜਿਹਾ ਤਾਂ ਕਦੇ ਹੁੰਦਾ ਹੀ ਨਹੀਂ ਜਦੋਂ ਪੁਲਿਸ ਹਾਦਸੇ ਦੀ ਜਾਂਚ ਕਰਦੀ ਹੈ। ਫਿਰ ਇਸ ਕੇਸ ਵਿੱਚ ਸਾਰੇ ਸਬੂਤ ਗਾਇਬ ਕਿਉਂ ਨੇ? ਹੁਣ ਗੱਲ ਕਰੀਏ ਸੇਫਟੀ ਸੂਟ ਦੀ। ਰਾਜਵੀਰ ਦਾ ਸੂਟ ਤੇ ਹੈਲਮਟ ਦੋਵੇਂ ਹਾਈ ਕੁਆਲਿਟੀ ਦੇ ਸਨ। ਇਹ ਸੂਟ ਆਮ ਤੌਰ ਤੇ ਰਾਈਡਰ ਨੂੰ ਵੱਡੀਆਂ ਚੋਟਾਂ ਤੋਂ ਬਚਾਉਂਦੇ ਨੇ, ਪਰ ਇੱਥੇ ਹੋਇਆ ਇਸ ਦੇ ਉਲਟ। ਸਿਰ ਤੇ ਡੂੰਘੀਆਂ ਸੱਟਾਂ, ਰੀੜ੍ਹ ਦੀ ਹੱਡੀ ਟੁੱਟੀ ਹੋਈ। ਕੀ ਇਹ ਸਿਰਫ ਐਕਸੀਡੈਂਟ ਸੀ ਜਾਂ ਫਿਰ ਕਿਸੇ ਨੇ ਹਾਦਸੇ ਤੋਂ ਬਾਅਦ ਕੁਝ ਬਦਲਾਅ ਕੀਤਾ? ਕੈਮਰਾ ਗਾਇਬ ਸੀ, ਸੂਟ 'ਚ ਗੜਬੜ, ਇਹ ਦੋਵੇਂ ਸਬੂਤ ਸਨ, ਪਰ ਇਹ ਦੋਨੇ ਹੀ ਗਾਇਬ ਸਨ। ਇਹ ਕੋਈ ਆਮ ਹਾਦਸਾ ਨਹੀਂ ਲੱਗਦਾ ਦੋਸਤੋ, ਇਹ ਕੁਝ ਹੋਰ ਹੀ ਕਹਾਣੀ ਦੱਸ ਰਿਹਾ ਹੈ। ਤੇ ਹੁਣ ਸਭ ਤੋਂ ਵੱਡਾ ਸਵਾਲ, ਉਸਦੇ ਨਾਲ ਸਫ਼ਰ ਕਰ ਰਹੇ ਸਾਰੇ ਦੋਸਤ ਅੱਜ ਤੱਕ ਸਾਹਮਣੇ ਕਿਉਂ ਨਾ ਆਏ? ਨਾ ਕਿਸੇ ਨੇ ਬੋਲਿਆ, ਨਾ ਕਿਸੇ ਦੀ ਵੀਡੀਓ ਜਾਰੀ ਕੀਤੀ। ਕੀ ਉਹਨਾਂ ਕੋਲ ਕੋਈ ਅਜਿਹਾ ਸਬੂਤ ਹੈ ਜੋ ਉਹ ਛੁਪਾ ਰਹੇ ਨੇ ਜਾਂ ਕਿਸੇ ਵੱਡੀ ਤਾਕਤ ਨੇ ਉਹਨਾਂ ਨੂੰ ਚੁੱਪ ਕਰਾ ਦਿੱਤਾ ਹੈ? ਰਾਜਵੀਰ ਦੇ ਆਖਰੀ ਦਿਨਾਂ ਦੀਆਂ ਪੋਸਟਾਂ ਵੀ ਬਹੁਤ ਇਮੋਸ਼ਨਲ ਸਨ। ਉਹ ਜਿਹੜਾ ਹਮੇਸ਼ਾ ਖੁਸ਼ ਰਹਿੰਦਾ ਸੀ, ਅਚਾਨਕ ਉਸਦੇ ਸ਼ਬਦਾਂ ਵਿੱਚ ਅਜੀਬ ਡਰ ਤੇ ਦਰਦ ਸੀ। ਕੀ ਉਸ ਨੂੰ ਪਹਿਲਾਂ ਤੋਂ ਖਤਰੇ ਦਾ ਅਹਿਸਾਸ ਸੀ? ਕੀ ਉਹ ਕੁਝ ਜਾਣਦਾ ਸੀ ਜੋ ਹੋਰਾਂ ਨੂੰ ਪਤਾ ਨਾ ਲੱਗੇ? ਇਹ ਸਾਰੇ ਸਵਾਲ ਅੱਜ ਵੀ ਪੰਜਾਬ ਦੇ ਹਜ਼ਾਰਾਂ ਪ੍ਰਸ਼ੰਸਕਾਂ ਦੇ ਦਿਲਾਂ ਵਿੱਚ ਗੂੰਜ ਰਹੇ ਨੇ। ਸੱਚ ਜੋ ਵੀ ਹੋਵੇ, ਇੱਕ ਗੱਲ ਪੱਕੀ ਹੈ, ਸੱਚ ਕਦੇ ਮਰਦਾ ਨਹੀਂ। ਇੱਕ ਦਿਨ ਇਹ ਰਾਜ ਵੀ ਖੁੱਲੇਗਾ। ਹੁਣ ਤੁਸੀਂ ਦੱਸੋ ਦੋਸਤੋ, ਤੁਹਾਡੇ ਮੁਤਾਬਕ ਇਹ ਸਿਰਫ ਹਾਦਸਾ ਸੀ ਜਾਂ ਕਿਸੇ ਵੱਡੀ ਸਾਜ਼ਿਸ਼ ਦਾ ਹਿੱਸਾ? ਆਪਣੇ ਵਿਚਾਰ ਕਮੈਂਟ ਬਾਕਸ 'ਚ ਜ਼ਰੂਰ ਦਿਓ ਜੀ। ਅਤੇ ਜੇ ਤੁਸੀਂ ਚਾਹੁੰਦੇ ਹੋ ਰਾਜਵੀਰ ਜਵੰਦੇ ਦਾ ਸੱਚ ਸਾਹਮਣੇ ਆਵੇ, ਵੀਡੀਓ ਨੂੰ ਲਾਈਕ ਸ਼ੇਅਰ ਕਰੋ ਅਤੇ Kuchh Dil Diyan Galan channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿਲਦੇ ਹਾਂ ਜਲਦ ਹੀ ਇੱਕ ਹੋਰ ਖਾਸ ਤੇ ਅਣਸੁਣੀ ਸਟੋਰੀ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।